ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 54। ਸਥਾਨਕ ਸਰਕਾਰਾਂ ਵਿੱਚ ਲੇਲੇ ਅਤੇ ਬਘਿਆੜਾਂ ਦੇ ਕਿੱਸੇ। ਹਰ ਬੰਦਾ ਹੋਰਾਂ ਨੂੰ ਮੱਤ ਦੇਈ ਜਾਵੇ, ਖੁਦ ਆਪਣੇ ਕੰਨੀਂ ਨਾ ਜੂੰ ਸਰਕਾਵੇ। ਜਦੋਂ ਮੈਨੂੰ ਚੰਗਾ ਕੰਮ ਕਰਨ ਦੇ ਸਿਲੇ ਵਜੋਂ ਐਸਡੀਐਮ ਖੰਨਾ ਤੋਂ ਬਦਲ ਕੇ ਪਟਿਆਲਾ ਵਿਖੇ ਰੀਜਨਲ ਡਿਪਟੀ ਡਾਇਰੈਕਟਰ ਸਥਾਨਕ ਸਰਕਾਰ ਅਤੇ ਵਾਧੂ ਚਾਰਜ ਚੇਅਰਮੈਨ ਨਗਰ ਸੁਧਾਰ ਟਰੱਸਟ ਪਟਿਆਲਾ ਲਾਇਆ ਗਿਆ, ਤਾਂ ਮੈਨੂੰ ਅਫਸੋਸ ਕਰਨ ਦੀ ਬਜਾਏ ਖੁਸ਼ੀ ਹੋਈ, ਕਿਉਂਕਿ ਪਟਿਆਲਾ ਮੇਰੀ ਕਰਮ ਭੂਮੀ ਸੀ। ਇੱਥੇ ਆਉਣ ਦਾ ਸਬੱਬ ਕੁਝ ਸ਼ਿਕਾਇਤੀਆਂ ਦੀ ਮਿਹਰਬਾਨੀ ਤੇ ਕੁਝ ਖੁਦਗਰਜ਼ਾਂ ਦੀ ਨਾਦਾਨੀ ਸੀ। ਮੈਨੂੰ ਇਸ ਪੋਸਟ ਬਾਰੇ ਤੇ ਕੰਮਕਾਜ ਬਾਰੇ ਕੁਝ ਨਹੀਂ ਪਤਾ ਸੀ। ਮੇਰੇ ਕੋਲ 34-35 ਨਗਰ ਪਾਲਿਕਾਵਾਂ ਦੇ ਕਾਰਜ ਸਾਧਕ ਅਫਸਰ, ਮਿਊਂਸੀਪਲ ਇੰਜੀਨੀਅਰ ਤੋਂ ਇਲਾਵਾ ਹੋਰ ਹਜ਼ਾਰਾਂ ਦੀ ਗਿਣਤੀ ਵਿੱਚ ਵੱਖਰੀਆਂ ਸ਼੍ਰੇਣੀਆਂ ਦੇ ਮੁਲਾਜ਼ਮ ਕੰਮ ਕਰਦੇ ਸਨ। ਮੈਂ ਹਰ ਮਹੀਨੇ ਉਹਨਾਂ ਦੇ ਕੰਮਕਾਜ ਦੀ ਸਮੀਖਿਆ ਕਰਦਾ। ਬਹੁਤ ਵਾਰੀ ਹੇਰਾਫੇਰੀ, ਦੇਰੀ, ਲਾਪਰਵਾਹੀ ਕਰਕੇ ਉਹਨਾਂ ਨੂੰ ਬੁਰਾ ਭਲਾ ਵੀ ਆਖਦਾ। ਉਹ ਮੇਰੀਆਂ ਗੁੱਸੇ ਦੀਆਂ ਗੱਲਾਂ ਨੂੰ ਘਿਓ ਦੀਆਂ ਨਾਲਾਂ ਦੇ ਘੁੱਟ ਭਰ ਕੇ ਪੀ ਜਾਂਦੇ। ਮੈਂ ਇੱਕ ਦਿਨ ਰੀਜਨਲ ਮੀਟਿੰਗ ਕਰਦੇ ਸਮੇਂ ਪੁੱਛਿਆ, ਬਈ ਸਾਥੀਓ, ਮੇਰੀ ਗੱਲ ਦਾ ਬੁਰਾ ਨਾ ਮੰਨਣਾ, ਕੀ ਤੁਹਾਡੇ ਵਿੱਚੋਂ ਕੋਈ ਅਜਿਹਾ ਸੱਜਣ ਹੈ ਜੋ ਇਮਾਨਦਾਰ ਹੋਣ ਦਾ ਦਾਅਵਾ ਕਰਦਾ ਹੋਵੇ? ਸਾਰੇ ਨੀਵੀਆਂ ਪਾ ਕੇ ਇੱਕ ਦੂਜੇ ਵੱਲ ਝਾਕਣ ਲੱਗੇ। ਇੱਕ ਈਓ ਜਿਸ ਦੀ ਮੇਰੇ ਨਾਲ ਮੇਰੀ ਡਿਪਟੀ ਡਾਇਰੈਕਟਰ ਲੱਗਣ ਤੋਂ ਪਹਿਲਾਂ ਦੀ ਜਾਣ ਪਹਿਚਾਣ ਸੀ, ਉਹ ਬੋਲਿਆ, ਜਨਾਬ, ਅਸੀਂ ਕੋਈ ਦੁੱਧ ਧੋਤੇ ਤਾਂ ਨਹੀਂ, ਅਸੀਂ ਤਾਂ ਜਿਹੋ ਜਿਹਾ ਅਫਸਰ ਆ ਜਾਵੇ ਉਹੋ ਜਿਹੇ ਹੋ ਜਾਂਦੇ ਹਾਂ। ਪਹਿਲੇ ਅਫਸਰ ਮਿਊਂਸੀਪਲ ਕਮੇਟੀ ਦੀ class wise class A 10,000, class B 5000, class 3000 ਰੁਪਏ ਪ੍ਰਤੀ ਮਹੀਨਾ ਆਪਣੀ ਫੀਸ ਲੈਂਦੇ ਸੀ। ਹੁਣ ਤੁਸੀਂ ਨਹੀਂ ਲੈਂਦੇ, ਤੁਹਾਡੀ ਮਰਜ਼ੀ। ਮੈਂ ਕਿਹਾ, ਬਾਈ ਮਿੱਤਰੋ, ਮੇਰੀ ਸੁਣ ਲਓ, ਮੇਰੀ ਕੋਈ ਫੀਸ ਨਹੀਂ, ਵਗਾਰ ਨਹੀਂ, ਕੋਈ ਨਜਾਇਜ਼ ਕੰਮ ਨਹੀਂ। ਮੈਂ ਤੁਹਾਨੂੰ ਬਿਨਾਂ ਵਜ੍ਹਾ ਪਰੇਸ਼ਾਨ ਨਹੀਂ ਕਰਦਾ। ਹਾਂ, ਜੇਕਰ ਤੁਹਾਡੇ ਖਿਲਾਫ ਮੇਰੇ ਕੋਲ ਰਿਸ਼ਵਤਖੋਰੀ, ਹੇਰਾਫੇਰੀ ਦੀ ਪੁਖਤਾ ਸ਼ਿਕਾਇਤ ਆ ਗਈ ਤਾਂ ਮੈਂ ਕੋਈ ਲਿਹਾਜ਼ ਨਹੀਂ ਰੱਖਣੀ, ਕੋਈ ਸਿਫਾਰਸ਼ ਨਹੀਂ ਮੰਨਣੀ। ਮੇਰਾ ਕੰਮ ਬਜਟ ਦੇ ਟਾਰਗੇਟ ਪੂਰੇ ਹੋਣੇ ਚਾਹੀਦੇ ਨੇ, ਉਸਾਰੀ ਤੇ ਮੁਰੰਮਤ ਦੇ ਕੰਮਾਂ ਦੀ ਕੁਆਲਿਟੀ ਅੱਛੀ ਹੋਣੀ ਚਾਹੀਦੀ ਹੈ, ਲੋਕ ਪੱਖੀ ਸੋਚ ਤੇ ਪਹਿਰਾ ਦੇਣ ਵਾਲੇ ਦੀ ਕਦਰ ਕਰਨੀ ਹੈ। ਦੂਸਰਾ ਇੱਕ ਹੋਰ ਈਓ ਬੋਲ ਪਿਆ, ਜਨਾਬ, ਈਓ ਦੇ ਮਗਰ ਜਿਵੇਂ ਲੇਲਾ ਨਾਨਕੇ ਚੱਲਿਆ ਸੀ, ਰਸਤੇ ਵਿੱਚ ਸ਼ੇਰ ਬਘਿਆੜ ਭੇੜੀਏ ਸੀ। ਉਸ ਦੀ ਮਾਂ ਨੇ ਇੱਕ ਢੋਲਕੀ ਵਿੱਚ ਵਾੜ ਕੇ ਰੋੜ੍ਹਤਾ। ਜਦੋਂ ਰਸਤੇ ਵਿੱਚ ਕੋਈ ਬਘਿਆੜ ਜਾਂ ਭੇੜੀਆ ਉਸ ਵੱਲ ਖਾਣ ਲਈ ਵਧੇ, ਉਹ ਬੋਲੇ, ਜੀ ਮੈਂ ਨਾਨਕੇ ਚੱਲਿਆ, ਮੋਟਾ ਤਾਜ਼ਾ ਹੋ ਕੇ ਆਵਾਂਗਾ, ਫਿਰ ਮੈਨੂੰ ਖਾ ਲੈਣਾ। ਇਸ ਤਰ੍ਹਾਂ ਹੀ ਸਾਡੇ ਮਗਰ ਵਿਜੀਲੈਂਸ ਵਾਲੇ, ਡੀਸੀ ਦਫ਼ਤਰ ਵਾਲੇ, ਹਲਕੇ ਦਾ ਐਮਐਲਏ, ਚੰਡੀਗੜ੍ਹ ਡਾਇਰੈਕਟੋਰੇਟ ਵਾਲੇ, ਆਡਿਟ ਵਾਲੇ, ਅਖਬਾਰਾਂ ਵਾਲੇ, ਪ੍ਰਧਾਨ ਅਤੇ ਐਮਸੀ, ਇਹ ਸਾਰੇ ਬਘਿਆੜ ਚੱਤੋ ਪੈਰ ਸਾਨੂੰ ਖਾਣ ਨੂੰ ਫਿਰਦੇ ਨੇ। ਮੈਂ ਕਿਹਾ, ਚਲੋ ਇੱਕ ਬਘਿਆੜ ਤੋਂ ਤੁਸੀਂ ਮੁਕਤ ਹੋ ਗਏ, ਹਾਂ, ਜੇ ਤੁਸੀਂ ਕੋਈ ਲੇਲਾ ਖਾਧਾ ਫਿਰ ਤੁਹਾਡੇ ਤੇ ਪੰਜਾ ਲੱਗੂ, ਫਿਰ ਨਾ ਦੋਸ਼ ਦੇਣਾ। ਭਾਵੇਂ ਮੇਰੇ ਅਧਿਕਾਰ ਖੇਤਰ ਵਿੱਚ ਪਟਿਆਲਾ, ਸੰਗਰੂਰ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਪੈਂਦੇ ਸੀ। ਮੈਂ ਤਿੰਨਾਂ ਜ਼ਿਲ੍ਹਿਆਂ ਲਈ ਕਾਰਜਕਾਰੀ ਮੈਜਿਸਟ੍ਰੇਟ ਐਲਾਨਿਆ ਗਿਆ ਸੀ। ਪਟਿਆਲੇ ਰਿਹਾਇਸ਼ ਹੋਣ ਕਰਕੇ ਤੇ ਨਗਰ ਸੁਧਾਰ ਟਰੱਸਟ ਦਾ ਚੇਅਰਮੈਨ ਹੋਣ ਕਰਕੇ ਲੋਕਲ ਡੀਸੀ ਨਾਲ ਵਾਹ ਵਾਸਤਾ ਜ਼ਿਆਦਾ ਪੈਂਦਾ ਸੀ। 1993 ਵਿੱਚ ਸ਼੍ਰੀ ਟੀਸੀ ਗੁਪਤਾ ਡੀਸੀ ਪਟਿਆਲਾ ਲੱਗੇ। ਉਧਰੋਂ ਹੜ੍ਹਾਂ ਦੀ ਮਾਰ ਪੈ ਗਈ। ਪਟਿਆਲਾ ਵੀ ਹੜ੍ਹਾਂ ਦੀ ਮਾਰ ਦਾ ਇਲਾਕਾ ਹੈ। ਪਹਿਲਾਂ 1988 ਵਿੱਚ ਹੜ੍ਹ ਆਏ, ਫਿਰ 1993 ਵਿੱਚ ਆਏ। ਸਾਲ 1993 ਦੇ ਹੜ੍ਹਾਂ ਦੌਰਾਨ ਪਟਿਆਲੇ ਸ਼ਹਿਰ ਵਿੱਚ ਇੰਨਾ ਹੜ੍ਹ ਆਇਆ ਕਿ 60% ਇਲਾਕਾ ਪਾਣੀ ਦੀ ਮਾਰ ਹੇਠ ਆ ਗਿਆ। ਮਿਊਂਸੀਪਲ ਕਮੇਟੀ ਦੀ ਆਮਦਨ ਜ਼ੀਰੋ ਹੋ ਗਈ। ਚੁੰਗੀ, ਹਾਊਸ ਟੈਕਸ, ਵਾਟਰ ਸਪਲਾਈ, ਮਕਾਨ ਉਸਾਰੀ, ਨਕਸ਼ਾ ਪਾਸ ਕਰਨ ਦੀ ਫੀਸ, ਇਹ ਸਾਰੇ ਸਾਧਨਾਂ ਤੋਂ ਆਮਦਨ ਰੁਕ ਗਈ। ਮੁਲਾਜ਼ਮ ਤਨਖਾਹਾਂ ਮੰਗਣ, ਗੱਡੀ ਚਲਾਉਣ ਲਈ ਤੇਲ ਦੀ ਲੋੜ ਸੀ। ਜ਼ਿਲ੍ਹਾ ਪ੍ਰਸ਼ਾਸਨ ਨੇ ਮੀਟਿੰਗ ਕੀਤੀ, ਮੈਨੂੰ ਵੀ ਬਤੌਰ ਡਿਪਟੀ ਡਾਇਰੈਕਟਰ ਬੁਲਾ ਲਿਆ। ਭਾਵੇਂ ਮੇਰਾ ਸਿੱਧਾ ਕੋਈ ਰੋਲ ਨਹੀਂ ਸੀ, ਕਿਉਂਕਿ ਮੈਂ ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ ਜ਼ਿਲ੍ਹਿਆਂ ਦਾ ਰੀਜਨਲ ਅਫਸਰ ਸੀ, ਪਰ ਲੋਕਲ ਹੋਣ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਮੇਰੇ ਤਜਰਬੇ ਅਤੇ ਅਨੁਭਵ ਦਾ ਫਾਇਦਾ ਉਠਾਉਣਾ ਠੀਕ ਸਮਝਿਆ। ਸ਼੍ਰੀ ਟੀਸੀ ਗੁਪਤਾ ਡੀਸੀ ਪਟਿਆਲਾ ਮੇਰੇ ਕੰਮਕਾਜ ਦੀ ਸ਼ੈਲੀ ਬਾਰੇ ਜਾਣਦਾ ਸੀ। ਜਦੋਂ ਡਿਸਕਸ਼ਨ ਚੱਲ ਰਹੀ ਸੀ ਤਾਂ ਈਓ ਮਿਊਂਸੀਪਲ ਕਮੇਟੀ ਨੇ ਕਿਹਾ ਕਿ ਸਾਰੇ ਸ਼ਹਿਰ ਵਿੱਚ ਮੱਛਰ ਮਾਰ ਦਵਾਈ ਛਿੜਕੋ, ਕਿਤੇ ਇਹ ਨਾ ਹੋਵੇ ਕਿ ਕੋਈ ਮਹਾਮਾਰੀ ਹੀ ਫੈਲ ਜਾਵੇ। ਛੋਟੀ ਨਦੀ ਦੇ ਸ਼ਹਿਰ ਦੇ ਪੁਲ ਤੰਗ ਹੋਣ ਕਰਕੇ ਬਹੁਤ ਸਾਰੀਆਂ ਮਰੀਆਂ ਹੋਈਆਂ ਮੱਝਾਂ ਪੁਲੀਆਂ ਵਿੱਚ ਫਸੀਆਂ ਪਈਆਂ ਸਨ। ਉਹਨਾਂ ਨੂੰ ਚੁਕਾਉਣ ਲਈ ਸਪੈਸ਼ਲ ਬੰਦੇ ਨਾਭੇ ਤੋਂ ਮੰਗਵਾਏ ਗਏ, ਜਿਨ੍ਹਾਂ ਨੂੰ ਇਸ ਕੰਮ ਬਦਲੇ ਪੈਸੇ ਦੇਣ ਦੇ ਨਾਲ-ਨਾਲ ਆਰਮੀ ਕੰਟੀਨ ਤੋਂ ਰਮ ਵੀ ਦਿਲਾਈ ਗਈ, ਕਿਉਂਕਿ ਇਹ ਉਹਨਾਂ ਦੀ ਮੰਗ ਸੀ ਕਿ ਮੁਰਦਾ ਜਾਨਵਰਾਂ 'ਚੋਂ ਬਹੁਤ ਭੈੜੀ ਗੰਧ ਆਉਂਦੀ ਸੀ, ਇਸ ਲਈ ਉਹ ਪੀਤੇ ਬਿਨਾਂ ਅਜਿਹਾ ਕਾਰਜ ਨਹੀਂ ਕਰ ਸਕਦੇ। ਉਧਰੋਂ ਈਓ ਨੇ ਡੀਸੀ ਨੂੰ ਸਾਫ਼ ਇਨਕਾਰ ਕਰ ਦਿੱਤਾ ਕਿ ਕਮੇਟੀ ਕੋਲ ਪੈਸਾ ਨਹੀਂ ਹੈ, ਕੋਈ ਉਧਾਰ ਨਹੀਂ ਦਿੰਦਾ, ਜਾਂ ਗ੍ਰਾਂਟ ਦਿਓ ਜਾਂ ਲੋਨ ਦਿਓ ਜਾਂ ਕੋਈ ਉਧਾਰ ਦੇ ਦਿਓ। ਮੇਰੇ ਕੋਲ ਘਰ 3 ਲੱਖ ਰੁਪਏ ਮੇਰੀ ਜ਼ਮੀਨ ਦਾ ਠੇਕਾ ਪਿਆ ਸੀ। ਮੈਂ ਉਸੇ ਵੇਲੇ ਮੰਗਵਾ ਕੇ ਭਰੀ ਮੀਟਿੰਗ ਵਿੱਚ ਹੀ ਈਓ ਨੂੰ ਫੜਾ ਦਿੱਤੇ ਤੇ ਕਿਹਾ ਕਿ ਸੰਡਰੀ ਅਕਾਊਂਟ ਵਿੱਚ ਜਮ੍ਹਾਂ ਕਰ ਲੈ। ਦੁੱਖ ਦੀ ਗੱਲ ਇਹ ਹੋਈ ਕਿ ਉਹ 3 ਲੱਖ ਦੀ ਦਵਾਈ ਖਰੀਦਣ ਵਿੱਚ ਵੀ ਕਮੇਟੀ ਦੇ ਮੁਲਾਜ਼ਮ ਪੈਸੇ ਖਾ ਗਏ। ਦਵਾਈ ਨਕਲੀ ਖਰੀਦੀ। ਉਹਨਾਂ ਦੇ ਖਿਲਾਫ ਇੱਕ ਅਸਿਸਟੈਂਟ ਕਮਿਸ਼ਨਰ ਸਿਖਲਾਈ ਪਾਸੋਂ ਪੜਤਾਲ ਕਰਵਾ ਕੇ ਬਾਅਦ ਵਿੱਚ ਪਰਚਾ ਦਰਜ ਕਰਵਾਇਆ, ਜੋ ਕੇਸ 2008 ਤੱਕ ਚੱਲਿਆ। ਅਖੀਰੀ ਮੁਲਾਜ਼ਮ ਸਬੂਤਾਂ ਦੀ ਘਾਟ ਕਾਰਨ ਬਰੀ ਹੋ ਗਏ। ਜਦੋਂ 2008 ਵਿੱਚ ਮੈਂ ਕਮਿਸ਼ਨਰ ਲੱਗਿਆ ਹੋਇਆ ਸੀ, ਕੁਝ ਮੁਲਾਜ਼ਮ ਮੇਰੇ ਦਫ਼ਤਰ ਵਿੱਚ ਮਿਠਾਈ ਦਾ ਡੱਬਾ ਲੈ ਕੇ ਮਿਠਾਈ ਪੇਸ਼ ਕਰਨ ਆਏ। ਮੈਂ ਪੁੱਛਿਆ, ਇਹ ਕਿਸ ਖੁਸ਼ੀ ਵਿੱਚ? ਜਵਾਬ ਮਿਲਿਆ, ਜੀ 1993 ਵਿੱਚ ਹੜ੍ਹਾਂ ਵੇਲੇ ਮੱਛਰ ਮਾਰ ਦਵਾਈ ਵਾਲੇ ਕੇਸ 'ਚੋਂ ਸਾਰੇ ਮੁਲਾਜ਼ਮ ਬਰੀ ਹੋ ਗਏ। ਇੱਕ ਯੂਨੀਅਨ ਦਾ ਲੀਡਰ ਵੀ ਸੀ ਤੇ ਅਕਸਰ ਖਰੀਦੋ ਫਰੋਖਤ ਵਾਲੀ ਸੀਟ ਤੇ ਲੱਗਦਾ ਸੀ, ਜਿੱਥੇ ਪੈਸੇ ਬਣਦੇ ਹਨ। ਜਿਹੜੇ ਕਮਿਸ਼ਨਰ ਲੱਗਦੇ ਸਨ, ਉਹ ਅਕਸਰ ਯੂਨੀਅਨ ਨੂੰ ਬੁਰਕੀ ਸੁੱਟ ਕੇ ਰੱਖਦੇ ਸਨ, ਕਿਤੇ ਉਹ ਰੌਲਾ ਨਾ ਪਾਉਣ ਲੱਗ ਜਾਣ। ਪਹਿਲਾਂ ਰਿਸ਼ਵਤ ਖਾਣ ਤੋਂ ਲੋਕ ਡਰਦੇ ਹੁੰਦੇ ਸਨ, ਹੁਣ ਅਫਸਰ, ਬਾਬੂ, ਆਡੀਟਰ, ਵਿਜੀਲੈਂਸ, ਨੇਤਾ ਸਾਰੇ ਰਲੇ ਹੋਏ ਨੇ। ਹੁਣ ਕਿਸੇ ਨੂੰ ਡਰ, ਭੈ, ਸ਼ਰਮ, ਹਯਾ ਨਾਂ ਦੀ ਗੱਲ ਹੀ ਨਹੀਂ। ਇੱਕ ਯੂਨੀਅਨ ਦੀ ਲੀਡਰ ਨੇ ਬਰਫੀ ਦਾ ਡੱਬਾ ਮੇਰੇ ਵੱਲ ਕੀਤਾ ਤੇ ਮੇਰੇ ਪੁੱਛਣ ਤੇ ਦੱਸਿਆ ਕਿ ਪੁਰਾਣਾ ਖਜ਼ਾਨਚੀ ਦਵਾਈਆਂ ਵਾਲੇ ਕੇਸ 'ਚੋਂ ਬਰੀ ਹੋ ਗਿਆ।
ਉਸ ਦੇ ਨਾਲ ਆਸ਼ਕੀ ਦੇ ਚਰਚੇ ਸ਼ਰੇਆਮ ਸਨ। ਮੈਥੋਂ ਵੀ ਰਿਹਾ ਨਾ ਗਿਆ, ਕਿਉਂਕਿ ਉਹ ਵੀ ਮੈਨੂੰ ਚਿੜਾਉਣ ਆਈ ਸੀ ਕਿ ਤੁਸੀਂ ਪਰਚਾ ਦਰਜ ਕਰਵਾਇਆ ਸੀ, ਪਰ ਅੱਜ ਉਹ ਬਰੀ ਹੋ ਗਿਆ। ਮੈਂ ਸਹਿਜ ਸੁਭਾਅ ਹੀ ਬੋਲ ਉੱਠਿਆ, ਪਹਿਲੀ ਪੇਸ਼ੀ ਯਾਰ ਛੁੱਟ ਜੇ, ਲੱਡੂ ਵੰਡਦੀ ਕਚਹਿਰੀਓਂ ਆਵਾਂ। ਮੈਂ ਇਹ ਕਹਿ ਕੇ ਨਾਲੇ ਸਰਸਰੀ ਤੇ ਰਸਮੀ ਮੁਬਾਰਕਬਾਦ ਦੇ ਦਿੱਤੀ। ਸਾਰੇ ਮੁਲਾਜ਼ਮ ਖਿੜਖਿੜ ਹੱਸਣ ਲੱਗੇ। ਬਰਫੀ ਦੇਣ ਵਾਲੀ ਲੀਡਰ ਚੁੱਪ ਹੋ ਗਈ। ਮੁਲਾਜ਼ਮਾਂ ਨੂੰ ਕਿਹਾ, ਚੋਰ ਨੂੰ ਖਾਂਦੇ ਨੂੰ ਨਹੀਂ ਪੈਂਦੀਆਂ, ਵੇਖੋ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਪਾਪ ਦੀ ਸਜ਼ਾ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਮਿਲੇਗੀ। ਜਾਓ ਆਪਣੀਆਂ ਸੀਟਾਂ ਤੇ ਜਾ ਕੇ ਕੰਮ ਕਰੋ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।